ਸੱਤਰਵਿਆਂ ਦੇ ਅਖੀਰ ਜਾਂ ਅੱਸੀਵਿਆਂ ਦੇ ਸਟਾਰਟਿੰਗ ਦੇ ਦਹਾਕਿਆਂ ਦੇ ਵਿੱਚ ਪੈਦਾ ਹੋਏ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਇੱਕ ਐਡ ਚੰਗੀ ਤਰ੍ਹਾਂ ਦੇ ਨਾਲ ਯਾਦ ਹੋਊਗੀ, ਜਿਹੜਾ ਉਹ ਗਾਣਾ ਸੀਗਾ ਬਹੁਤ ਹੀ ਲੈਜੈਂਡਰੀ, ਮਿਲੇ ਸੁਰ ਮੇਰਾ ਤੁਮਹਾਰਾ। ਉਹਦੇ ਵਿੱਚ ਪੂਰੇ ਇੰਡੀਆ ਦੇ ਅਲੱਗ-ਅਲੱਗ ਪ੍ਰਾਂਤਾਂ ਦੇ ਲੋਕਾਂ ਨੂੰ ਦਿਖਾਇਆ ਜਾਂਦਾ ਸੀ ਤੇ ਇਹ ਵਾਲਾ ਇੱਕ ਗਾਣਾ ਬਣਾ ਕੇ ਸਾਰੇ ਦੇ ਸਾਰੇ ਪ੍ਰਾਂਤਾਂ ਦੇ ਇਹਨਾਂ ਅਲੱਗ-ਅਲੱਗ ਲੋਕਾਂ ਨੂੰ ਇੱਕੋ ਹੀ ਲੜੀ ਦੇ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਆਪਾਂ ਫਾਸਟ ਫਾਰਵਰਡ ਚੱਲਦੇ ਹਾਂ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ, ਜਦੋਂ ਫਾਈਨਲੀ ਬੀਜੇਪੀ ਦੀ ਗਵਰਨਮੈਂਟ ਬਣਦੀ ਆ ਤੇ ਨਰਿੰਦਰ ਮੋਦੀ ਇੰਡੀਆ ਦੇ ਪ੍ਰਧਾਨ ਮੰਤਰੀ ਬਣਦੇ ਆ। ਉਸ ਤੋਂ ਬਾਅਦ ਦੇਸ਼ ਪਿੱਛੇ ਚਲਿਆ ਗਿਆ ਤੇ ਸਿਰਫ ਇੱਕ ਇਨਸਾਨ ਦੀ ਭਗਤੀ ਸਰਵੋਪ੍ਰਿਯ ਹੋ ਗਈ। ਮੋਦੀ ਹੈ ਤਾਂ ਮੁਮਕਿਨ ਹੈ ਤੇ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਨਾਅਰੇ, ਬਹੁਤ ਸਾਰੇ ਜੁਮਲੇ, ਬਹੁਤ ਸਾਰੇ ਸਲੋਗਨਸ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਣੇ ਸ਼ੁਰੂ ਹੋ ਗਏ। ਜੇ ਤੁਸੀਂ ਪ੍ਰਧਾਨ ਮੰਤਰੀ ਦੇ ਅਗੇਂਸਟ ਕੁਝ ਵੀ ਚੀਜ਼ ਬੋਲਦੇ ਹੋ ਤਾਂ ਉਹਨੂੰ ਦੇਸ਼ ਦੇ ਵਿਰੁੱਧ ਮੰਨਿਆ ਜਾਊਗਾ। ਤੇ ਈਵਨ ਇੱਥੋਂ ਤੱਕ ਕਿ ਇੰਡੀਆ ਦਾ ਜਿਹੜਾ ਨੈਸ਼ਨਲ ਮੀਡੀਆ ਵਾ, ਉਹਦਾ ਵੀ ਨਾਮ ਗੋਦੀ ਮੀਡੀਆ ਪੈ ਚੁੱਕਿਆ। ਤੇ ਇਹ ਵਾਲਾ ਨੈਸ਼ਨਲ ਮੀਡੀਆ ਪੂਰੀ ਬੇਸ਼ਰਮੀ ਦੇ ਨਾਲ ਇੰਡੀਆ ਦੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੁਣੇ ਗਏ ਪ੍ਰਧਾਨ ਮੰਤਰੀ ਨੂੰ ਸੁਪਰੀਮ ਲੀਡਰ ਕਹਿਣਾ ਸ਼ੁਰੂ ਕਰ ਚੁੱਕਿਆ ਵਾ। ਪਰ ਹੁਣ ਆਪਾਂ ਇੰਡੀਆ ਤੋਂ ਨਿਕਲ ਕੇ ਚੱਲਦੇ ਹਾਂ ਅਮਰੀਕਾ, ਦੁਨੀਆ ਦੇ ਸਭ ਤੋਂ ਜ਼ਿਆਦਾ ਤਾਕਤਵਰ ਦੇਸ਼ ਦੇ ਵਿੱਚ। ਕੋਈ ਵੀ ਦੇਸ਼ ਸਿਰਫ ਆਪਣੇ ਹਥਿਆਰਾਂ ਦੇ ਨਾਲ ਤਾਕਤਵਰ ਨਹੀਂ ਬਣਦਾ, ਉਹ ਤਾਕਤਵਰ ਬਣਦਾ ਵਾ ਆਪਣੇ ਡੈਮੋਕ੍ਰੈਟਿਕ ਇੰਸਟੀਚਿਊਟਸ ਦੇ ਸਟਰੈਂਥ ਦੇ ਨਾਲ, ਉਹਨਾਂ ਦੀ ਤਾਕਤ ਦੇ ਨਾਲ, ਤੇ ਨਾਲ ਦੀ ਨਾਲ ਹੀ ਕਿੰਨੀ ਉੱਥੋਂ ਦੇ ਆਮ ਲੋਕਾਂ ਦੀ ਸੁਣਵਾਈ ਕੀਤੀ ਜਾਂਦੀ ਆ ਅਲੱਗ-ਅਲੱਗ ਥਾਵਾਂ ਦੇ ਉੱਪਰ। donald trump ਤੇ ਨਰਿੰਦਰ ਮੋਦੀ ਇੱਕ ਦੂਸਰੇ ਨੂੰ ਹਰ ਇੱਕ ਪਲੇਟਫਾਰਮ ਦੇ ਉੱਪਰ ਆਪਣਾ ਦੋਸਤ ਦੱਸਦੇ ਆ, ਪਰ donald trump ਹੋਣੀ ਜਿਹੜੀ ਇੱਕ ਚੀਜ਼ ਦੇ ਵਿੱਚ ਨਰਿੰਦਰ ਮੋਦੀ ਹੋਣਾਂ ਤੋਂ ਬਹੁਤ ਜ਼ਿਆਦਾ ਪਿੱਛੇ ਨੇ, ਉਹ ਹੈਗਾ ਕਿ ਜਿੱਥੇ ਇੱਕ ਪਾਸੇ ਨਰਿੰਦਰ ਮੋਦੀ ਸਿਰਫ ਇੰਡੀਆ ਦੇ ਸੁਪਰੀਮ ਲੀਡਰ ਤੋਂ ਨਿਕਲ ਕੇ ਹੁਣ ਭਗਵਾਨ ਸ਼੍ਰੀ ਰਾਮ ਹੋਣਾਂ ਦਾ ਆਪਣਾ ਅਗਲਾ ਅਵਤਾਰ ਬਣ ਚੁੱਕੇ ਨੇ ਬਹੁਤ ਸਾਰੇ ਲੋਕਾਂ ਦੀ ਨਜ਼ਰ ਦੇ ਵਿੱਚ।
मोदी जी के रूप में श्री रामचंद्र ने जन्म लिया है।
ਤੇ ਉਹ ਖੁਦ ਵੀ ਆਪਣੇ ਮੂੰਹੋਂ ਕਹਿ ਚੁੱਕੇ ਆ ਕਿ ਮੈਂ ਕੋਈ ਇਨਸਾਨ ਨਹੀਂ ਹੈਗਾ, ਮੇਰਾ ਜਨਮ ਬਾਕੀ ਇਨਸਾਨਾਂ ਦੀ ਤਰ੍ਹਾਂ ਨਹੀਂ ਹੋਇਆ। ਪਰ donald trump ਦੇ ਲਈ ਇਹ ਸਿਰਫ ਹਾਲੇ ਵੀ ਇੱਕ ਸੁਪਨਾ ਮਾਤਰ ਆ, ਹਾਲਾਂਕਿ ਉਹ ਇਸੇ ਰਾਹ ਦੇ ਉੱਪਰ ਚੱਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਪਰ ਇੱਥੇ donald trump ਦੇ ਲਈ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਉਹ ਹੈ ਉਹਨਾਂ ਦੇ ਆਪਣੇ ਕੰਟਰੀ ਦੇ ਲੋਕ। ਅਮਰੀਕਾ ਦਾ ਪ੍ਰੈਜ਼ੀਡੈਂਟ ਬਣ ਕੇ ਕੋਈ ਵੀ ਇਨਸਾਨ ਪੂਰੀ ਦੁਨੀਆ ਦਾ ਸਭ ਤੋਂ ਤਾਕਤਵਰ ਇਨਸਾਨ ਬਣਨ ਦਾ ਖਿਤਾਬ ਲੈ ਲੈਂਦਾ ਵਾ, ਪਰ ਨਾਲ ਦੀ ਨਾਲ ਹੀ ਇਹਦੇ ਕੁਝ ਡਰਾਬੈਕਸ ਨੇ। ਜੇ ਤੁਸੀਂ ਪੂਰੀ ਦੁਨੀਆ ਦੇ ਸਭ ਤੋਂ ਤਾਕਤਵਰ ਕੰਟਰੀ ਦੇ ਪ੍ਰੈਜ਼ੀਡੈਂਟ ਹੈਗੇ ਹੋ, ਤਾਂ ਉੱਥੋਂ ਦੇ ਲੋਕ ਵੀ ਇੰਡੀਆ ਵਰਗੇ ਕੰਟਰੀ ਦੇ ਲੋਕਾਂ ਤੋਂ ਕਿਤੇ ਹੀ ਜ਼ਿਆਦਾ ਤਾਕਤ ਰੱਖਦੇ ਨੇ। ਤੇ ਇਹੀ ਚੀਜ਼ ਪਿਛਲੇ ਇੱਕ ਦਿਨ ਤੋਂ donald trump ਹੁਣਾਂ ਨੂੰ ਕਲੀਅਰਲੀ ਸਾਹਮਣੇ ਦਿਖ ਰਹੀ ਆ।
ਪੂਰੇ ਅਮਰੀਕਾ ਦੇ ਵਿੱਚ ਸਤਾਈ ਸੌ ਤੋਂ ਜ਼ਿਆਦਾ ਜਗ੍ਹਾ ਦੇ ਉੱਪਰ ਸੱਤਰ ਲੱਖ ਲੋਕ donald trump ਹੁਣਾਂ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਆ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਧਿਆਨ ਦੇਣ ਵਾਲੀ, ਸਭ ਤੋਂ ਦਿਲਚਸਪ ਚੀਜ਼ ਹੈਗੀ ਆ ਕਿ ਇਸ ਪ੍ਰੋਟੈਸਟ ਦਾ ਨਾਮ ਕੀ ਰੱਖਿਆ ਗਿਆ। ਜਿੱਥੇ ਇੱਕ ਪਾਸੇ ਇੰਡੀਅਨ ਲੋਕ, ਬਹੁਤ ਸਾਰੇ ਲੋਕਾਂ ਦੇ ਤੁਸੀਂ ਵੀਡੀਓ ਅੱਜ ਤੱਕ ਦੇਖੇ ਹੋਣਗੇ, ਮੈਂ ਇੱਕ ਵਾਰੀ ਫੇਰ ਨਰਿੰਦਰ ਮੋਦੀ ਹੁਣਾਂ ਦੇ ਸੰਦਰਭ ਦੇ ਨਾਲ ਗੱਲ ਕਰ ਰਿਹਾ, ਉਹ ਲੋਕ ਉਹਨਾਂ ਨੂੰ ਦੇਵੀ ਦੇਵਤਿਆਂ ਦੇ ਬਰਾਬਰ, ਤਾਂ ਈਵਨ ਕਈ ਤਾਂ ਦੇਵੀ ਦੇਵਤਿਆਂ ਤੋਂ ਵੀ ਉੱਪਰ ਦਾ ਰੁਤਬਾ ਦੇਣ ਦੇ ਲਈ ਤਿਆਰ ਬੈਠੇ ਨੇ। ਪਰ ਦੂਸਰੇ ਪਾਸੇ ਅਮਰੀਕਾ ਦੇ ਵਿੱਚ ਇਸ ਪ੍ਰੋਟੈਸਟ ਦਾ ਨਾਮ ਰੱਖਿਆ ਗਿਆ ਵਾ No King Protest, ਮਤਲਬ ਕਿ ਸਾਡੇ ਕੰਟਰੀ ਦੇ ਵਿੱਚ ਕੋਈ ਵੀ ਰਾਜਾ ਨਹੀਂ ਬਣੂਗਾ। ਤੁਹਾਨੂੰ ਲੋਕਾਂ ਨੇ ਚੁਣਿਆ ਹੋਇਆ ਵਾ, ਵੋਟਾਂ ਪਾ ਕੇ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਰਾਸ਼ਟਰਪਤੀ ਬਣੇ ਹੋ, ਤੁਹਾਡੀ ਇੱਕ ਮਿਆਦ ਆ, ਇੱਕ ਮਿਆਦ ਖਤਮ ਹੋਣ ਤੋਂ ਬਾਅਦ ਤੁਸੀਂ ਆਪਣੇ ਘਰੇ ਚੁੱਪਚਾਪ ਜਾ ਕੇ ਬੈਠ ਜਾਓਗੇ, ਰਿਟਾਇਰਮੈਂਟ ਦੀ ਜ਼ਿੰਦਗੀ ਬਤੀਤ ਕਰੋਗੇ। ਤੁਸੀਂ ਰਾਜਾ ਬਣਨ ਦੀ, ਕੋਈ ਵੀ ਡਿਕਟੇਟਰ ਬਣਨ ਦੀ ਕੋਸ਼ਿਸ਼ ਬਿਲਕੁਲ ਵੀ ਨਾ ਕਰੋ। ਪਰ ਜੇ ਆਪਾਂ donald trump ਹੋਣਾਂ ਦੇ ਸਪੈਸ਼ਲੀ ਪਿਛਲੇ ਕੁਝ ਮਹੀਨਿਆਂ ਦੇ ਕੀਤੇ ਹੋਏ ਕੰਮਾਂ ਦੇ ਵੱਲ ਦੇਖੀਏ ਤਾਂ ਬਿਲਕੁਲ ਇਸੇ ਸੜਕ ਦੇ ਉੱਪਰ ਚੱਲਦੇ ਉਹ ਨਜ਼ਰ ਆ ਰਹੇ ਆ। ਪਿੱਛੇ ਜੇ ਮੈਂ ਇੱਕ ਹੋਰ ਵੀ ਵੀਡੀਓ ਬਣਾਇਆ ਸੀ ਜਿਹਦੇ ਵਿੱਚ ਕਿਹਾ ਸੀਗਾ ਕਿ ਫੈਡਰਲ ਗਵਰਨਮੈਂਟ ਦੇ ਬਹੁਤ ਸਾਰੇ ਅਦਾਰੇ ਬੰਦ ਕੀਤੇ ਜਾ ਰਹੇ ਆ, ਤੇ ਇਸ ਵਾਰ ਪਹਿਲੀ ਵਾਰ ਹੋਊਗਾ ਕਿ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਅਦਾਰਿਆਂ ਦੀਆਂ ਬਹੁਤ ਸਾਰੀਆਂ ਜੌਬਸ ਪਰਮਾਨੈਂਟਲੀ ਬੰਦ ਹੋਣਗੀਆਂ donald trump ਹੋਣਾਂ ਦੀਆਂ ਮਾੜੀਆਂ ਨੀਤੀਆਂ ਦੇ ਕਰਕੇ। ਇੱਕ ਹੋਰ ਜਿਹੜਾ ਬਹੁਤ ਹੀ ਵੱਡਾ ਸ਼ਗੂਫਾ ਉਹਨਾਂ ਨੇ ਛੱਡਿਆ ਸੀਗਾ ਇਲੀਗਲ ਇਮੀਗ੍ਰੈਂਟਸ ਦੇ ਅਗੇਂਸਟ, ਤੇ ਆਪਣੇ ਇੱਕ ਡਿਪਾਰਟਮੈਂਟ ਜਿਹਦਾ ਨਾਮ ਉਹਨਾਂ ਨੇ ਰੱਖਿਆ Immigration and Custom Enforcement, federal government ਦੇ ਅੰਡਰ ਇਹ ਡਿਪਾਰਟਮੈਂਟ ਆਉਂਦਾ, ਤੇ ਇਹਨਾਂ ਦੇ ਲੋਕਾਂ ਨੂੰ ਇੰਨੀ ਕੁ ਜ਼ਿਆਦਾ ਪਾਵਰ ਦਿੱਤੀ ਗਈ ਆ ਕਿ ਜਿਹੜੀ ਸਟੇਟ ਪੁਲਿਸ ਹੁੰਦੀ ਆ ਅਲੱਗ-ਅਲੱਗ ਸਟੇਟਸ ਦੀ, ਉਹਨਾਂ ਦੇ ਨਾਲ ਸਿੱਧੇ ਸਿੱਧੇ ਇਹਨਾਂ ਦੇ ਕਲੈਸ਼ ਹੋ ਰਹੇ ਆ। ਪਿਛਲੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਕਿਵੇਂ ਆਈਸ ਦੇ ਲੋਕਾਂ ਨੇ ਸਟੇਟ ਪੁਲਿਸ ਦੇ ਉੱਪਰ ਸਿੱਧੀਆਂ ਰਬੜ ਦੀਆਂ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਜਿਹਦੇ ਵਿੱਚ ਸ਼ਾਇਦ ਉਹ ਵਰਜੀਨੀਆ ਸੀ ਜੇ ਮੈਂ ਭੁੱਲ ਨਹੀਂ ਰਿਹਾ, ਵਰਜੀਨੀਆ ਸਟੇਟ ਦੇ ਕਾਫੀ ਸਾਰੇ ਪੁਲਿਸ ਮੁਲਾਜ਼ਮ ਜ਼ਖਮੀ ਹੋ ਜਾਂਦੇ ਆ। ਇਸ ਤੋਂ ਇਲਾਵਾ ਔਰਤਾਂ ਦੇ ਪ੍ਰਤੀ, ਸਮਲੈਂਗਿਕ ਲੋਕਾਂ ਦੇ ਪ੍ਰਤੀ, ਇਮੀਗ੍ਰੈਂਟਸ ਦੇ ਪ੍ਰਤੀ, ਮੁਸਲਮਾਨਾਂ ਦੇ ਪ੍ਰਤੀ, ਅਫਰੀਕਨ ਲੋਕਾਂ ਦੇ ਪ੍ਰਤੀ, ਮਤਲਬ ਕਿ ਜਿਹਦੇ ਵੀ ਅਗੇਂਸਟ donald trump ਹੋਣਾਂ ਦਾ ਦਿਲ ਕਰਦਾ ਉਹਦੇ ਅਗੇਂਸਟ ਉਹ ਪੂਰੇ ਧੜੱਲੇ ਦੇ ਨਾਲ ਆਪਣੇ ਅਫੀਸ਼ੀਅਲ ਹੈਂਡਲਰ ਤੋਂ ਬੋਲ ਦਿੰਦੇ ਆ, ਜਿਵੇਂ ਕਿ ਇਹਨਾਂ ਦਾ ਕੋਈ ਆਪਣਾ ਪ੍ਰਾਈਵੇਟ ਚੈਟ ਰੂਮ ਹੋਵੇ। ਅਗਲੀ ਚੀਜ਼ ਜਿਹੜੀ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਬੁਰੀ ਲੱਗੀ ਉਹ ਹੈ ਜਿੱਥੇ ਇੱਕ ਪਾਸੇ ਬਜਟ ਦੇ ਵਿੱਚ ਬਹੁਤ ਹੀ ਜ਼ਿਆਦਾ ਕਟੌਤੀ ਕੀਤੀ ਜਾ ਰਹੀ ਆ, ਉੱਥੇ ਹੀ ਦੂਸਰੇ ਪਾਸੇ ਜਿਹੜਾ ਆਈਸ ਡਿਪਾਰਟਮੈਂਟ ਹੈਗਾ ਇਹਨੂੰ ਬਜਟ ਦੇ ਵਿੱਚ ਬਿਲੀਅਨ ਡਾਲਰਸ ਦੇ ਫੰਡ ਐਲੋਕੇਟ ਕੀਤੇ ਜਾ ਰਹੇ ਆ। ਅੱਠ ਸੌ ਤੋਂ ਜ਼ਿਆਦਾ ਅਮਰੀਕਨ ਜਰਨਲਸ ਨੂੰ ਪੂਰੀ ਦੁਨੀਆ ਤੋਂ ਇੱਕੋ ਟਾਈਮ ਦੇ ਉੱਪਰ ਵਾਪਸ ਬੁਲਾ ਲੈਣਾ ਸਿਰਫ ਆਪਣੀ ਇੱਕ ਨਿੱਜੀ ਸਪੀਚ ਦੇਣ ਦੇ ਲਈ, ਤੇ ਉਹਨਾਂ ਨੂੰ ਅਮਰੀਕਨ ਲੋਕਾਂ ਦੇ ਖਿਲਾਫ ਹੀ ਐਕਸ਼ਨ ਲੈਣ ਦੇ ਲਈ ਮਾਨਸਿਕ ਤੌਰ ਦੇ ਉੱਪਰ ਤਿਆਰ ਕਰਨਾ।
ਅਮਰੀਕਨ ਲੋਕਾਂ ਦੇ ਲਈ ਇੱਕ ਬਹੁਤ ਹੀ ਚੰਗੀ ਗੱਲ ਹੈਗੀ ਆ ਕਿ ਉਹਨਾਂ ਦਾ ਮੀਡੀਆ ਹਾਲੇ ਪੂਰੀ ਤਰ੍ਹਾਂ ਦੇ ਨਾਲ donald trump ਹੋਣਾਂ ਦੀ ਗੋਦੀ ਦੇ ਵਿੱਚ ਨਹੀਂ ਬੈਠਾ ਤੇ ਉੱਥੋਂ ਦੇ ਲੋਕ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਨੇ। ਸੱਤਰ ਲੱਖ ਲੋਕਾਂ ਦਾ ਜਿਹੜਾ ਇਹ ਪ੍ਰੋਟੈਸਟ ਹੁੰਦਾ, ਇਹਨੂੰ ਬਹੁਤ ਸਾਰੇ ਮੀਡੀਆ ਚੈਨਲਸ ਨੇ ਕਵਰੇਜ ਦਿੱਤੀ। ਅਲੱਗ-ਅਲੱਗ ਲੋਕਾਂ ਦੇ ਬਿਆਨ ਤੁਸੀਂ ਇੱਥੇ ਸੁਣ ਸਕਦੇ ਹੋ। ਇੱਕ ਬਿਆਨ ਜਿਹੜਾ ਕਿ ਬਹੁਤ ਸਾਰੇ ਲੋਕਾਂ ਦਾ ਕਾਮਨ ਆ, ਉਹ ਇਹ ਹੈਗਾ ਕਿ ਜਦੋਂ ਉਹਨਾਂ ਦੀ ਜੌਬ ਗਈ donald trump ਹੋਣਾਂ ਦੀਆਂ ਮਾੜੀਆਂ ਨੀਤੀਆਂ ਦੇ ਕਰਕੇ, ਉਦੋਂ ਤੋਂ ਲੈ ਕੇ ਹੁਣ ਤੱਕ ਉਹ ਬਹੁਤ ਹੀ ਜ਼ਿਆਦਾ ਬੁਰੀ ਆਰਥਿਕ ਹਾਲਤ ਦੇ ਵਿੱਚੋਂ ਲੰਘ ਰਹੇ ਆ। ਲੋਕਾਂ ਨੂੰ ਡਿਪਰੈਸ਼ਨ ਹੋ ਰਿਹਾ, ਲੋਕਾਂ ਦੇ ਨਿੱਜੀ ਰਿਸ਼ਤੇ ਖਰਾਬ ਹੋ ਰਹੇ ਆ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਰਾਤ ਨੂੰ ਨੀਂਦ ਆਉਣੀ ਬੰਦ ਹੋ ਚੁੱਕੀ ਆ। ਤੇ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਆਈਸ ਏਜੰਸੀ ਦੇ ਏਜੰਟ ਨੇ ਕਿਸੇ ਵੀ ਇਨਸਾਨ ਨੂੰ ਸੜਕ ਦੇ ਉੱਪਰੋਂ ਚੱਕ ਕੇ ਤੇ ਉਹ ਵੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਉਹਨੂੰ ਫਿਜ਼ੀਕਲੀ ਹਾਰਮ ਕਰਕੇ ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ, ਇਲੀਗਲ ਡਿਟੈਂਸ਼ਨ ਦੇ ਵਿੱਚ ਰੱਖਿਆ ਜਾਂਦਾ, ਇਹ ਚੀਜ਼ ਵੀ ਅਮਰੀਕਨ ਲੋਕਾਂ ਦੇ ਗਲੇ ਤੋਂ ਠੀਕ ਤਰ੍ਹਾਂ ਦੇ ਨਾਲ ਨਹੀਂ ਉਤਰੀ। ਤੇ ਈਵਨ ਆਈਸ ਵਾਲਿਆਂ ਦੇ ਬਹੁਤ ਸਾਰੇ ਵੀਡੀਓ ਤੁਸੀਂ ਇਸ ਤਰ੍ਹਾਂ ਦੇ ਦੇਖ ਸਕਦੇ ਹੋ, ਜਦੋਂ ਬਹੁਤ ਛੋਟੇ ਬੱਚਿਆਂ ਨੂੰ ਅੱਧੀ ਰਾਤ ਨੂੰ ਸੁੱਤੇ ਪਏ ਉਹਨਾਂ ਦੇ ਬੈੱਡਸ ਤੋਂ ਉਠਾਇਆ ਗਿਆ ਤੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਬਹੁਤ ਸਾਰੇ ਲੋਕ ਨੇ ਇਸ ਪ੍ਰੋਟੈਸਟ ਦੇ ਵਿੱਚ ਜਿਹੜੇ ਸ਼ਰੇਆਮ ਸਾਹਮਣੇ ਆਏ ਨੇ ਤੇ ਇਹ ਕਹਿ ਰਹੇ ਆ ਕਿ donald trump ਆਪਣੇ ਆਪ ਨੂੰ ਇੱਕ ਡਿਕਟੇਟਰ ਸਮਝਣ ਦੀ ਗਲਤੀ ਕਰ ਰਹੇ ਆ, ਬਲਕਿ ਇੱਕ ਰਾਜੇ ਦੀ ਤਰ੍ਹਾਂ ਬਿਹੇਵ ਕਰ ਰਹੇ ਆ। ਪਰ ਇਹ ਅਮਰੀਕਾ ਵਾ, ਇੱਥੇ ਨਾ ਤਾਂ ਕੋਈ ਕਦੇ ਡਿਕਟੇਟਰ ਚੱਲਿਆ ਤੇ ਨਾ ਹੀ ਇੱਥੇ ਕਦੇ ਕੋਈ ਰਾਜਾ ਬਣ ਸਕਦਾ ਵਾ। donald trump ਹੋਣਾਂ ਦੇ ਲਈ ਇਸ ਤੋਂ ਵੀ ਵੱਡੀ ਇੱਕ ਪ੍ਰੋਬਲਮ ਹੈਗੀ ਆ, ਕੁਝ ਸਾਲ ਪਹਿਲਾਂ ਤੱਕ ਦੇ ਉਹਨਾਂ ਦੇ ਅਮਰੀਕਨ ਸਮਾਜ ਦੇ ਕੱਟੜ ਸਮਰਥਕ ਤੇ ਉਹ ਵੀ ਜਿਹੜੇ ਬਹੁਤ ਹੀ ਜ਼ਿਆਦਾ ਅਮੀਰ ਗਰੁੱਪ ਦੇ ਨਾਲ ਸੰਬੰਧ ਰੱਖਦੇ ਆ, ਹੌਲੀ-ਹੌਲੀ ਕਰਕੇ donald trump ਦਾ ਸਾਥ ਛੱਡ ਰਹੇ ਆ। ਤੇ ਈਵਨ ਰਿਪਬਲਿਕਨਸ ਦੇ ਵਿੱਚ ਜਿਹੜੀ ਉਹਨਾਂ ਦੀ ਰੇਟਿੰਗ ਸੀਗੀ, ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਘਟੀ ਆ। ਹੁਣ ਤੱਕ ਉਹਨਾਂ ਨੇ ਲਗਾਤਾਰ ਝੂਠ ਬੋਲਿਆ ਆਪਣੀ ਇਸ ਰੇਟਿੰਗ ਨੂੰ ਲੈ ਕੇ, ਪਰ ਹੁਣ ਜਿਹੜੇ ਨਵੇਂ ਅੰਕੜੇ ਆਏ ਆ, ਉਹਨਾਂ ਦੇ ਅਕੋਰਡਿੰਗ donald trump ਹੋਣਾਂ ਦੀ ਰੇਟਿੰਗ ਆਪਣੀ ਆਪਦੀ ਪਾਰਟੀ ਦੇ ਮੈਂਬਰਾਂ ਦੇ ਵਿਚਕਾਰ ਸਤੱਤਰ ਪਰਸੈਂਟ ਹੈਗੀ ਆ ਔਨ ਐਵਰੇਜ, ਤੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਸਿਰਫ ਹੈਗੀ ਆ ਚੁਤਾਲੀ ਪਰਸੈਂਟ। ਅੱਜ ਤੱਕ ਦੀ ਅਮਰੀਕਨ ਕਿਸੇ ਵੀ ਪ੍ਰੈਜ਼ੀਡੈਂਟ ਦੀ ਰੇਟਿੰਗ ਦੇ ਸਭ ਤੋਂ ਘੱਟ ਅੰਕੜੇ ਦੇ ਬਿਲਕੁਲ ਹੀ ਨੇੜੇ। ਬਹੁਤ ਸਾਰੇ ਲੋਕ donald trump ਹੋਣਾਂ ਦੇ ਉੱਪਰ ਇਹ ਵਾਲੇ ਇਲਜ਼ਾਮ ਲਾਉਂਦੇ ਆ ਕਿ ਸਿਰਫ ਆਪਣੇ ਨਿੱਜੀ ਇੱਕ ਪਾਗਲਪਨ, ਆਪਣੇ ਨਿੱਜੀ ਸਵਾਰਥ ਨੂੰ ਮੁੱਖ ਰੱਖ ਕੇ donald trump ਹੋਣਾਂ ਨੇ ਪੂਰੇ ਅਮਰੀਕਨ ਸਮਾਜ ਨੂੰ ਇੱਕ ਦੂਸਰੇ ਦੇ ਸਾਹਮਣੇ ਖੜਾ ਕਰਤਾ, ਦੋ ਅਲੱਗ-ਅਲੱਗ ਗੁੱਟ ਬਣ ਚੁੱਕੇ ਨੇ ਤੇ ਨਾਲ ਦੀ ਨਾਲ ਹੀ ਅਮਰੀਕਾ ਸਿਵਲ ਵਾਰ ਦੀ ਕਗਾਰ ਦੇ ਉੱਪਰ ਖੜਾ ਦਿਖ ਰਿਹਾ ਵਾ। ਜੇ ਤੁਹਾਨੂੰ donald trump ਹੋਣਾਂ ਦਾ ਪਿਛਲੇ ਵਾਰ ਦਾ ਕਾਰਜਕਾਲ ਯਾਦ ਹੋਊਗਾ ਤੇ ਤੁਸੀਂ ਉਹਦੇ ਰਿਲੇਟਡ ਵੀਡੀਓਜ਼ ਦੇਖੇ ਹੋਣਗੇ ਅਮਰੀਕਨ ਮੀਡੀਆਜ਼ ਦੇ ਵਿੱਚ, ਤਾਂ ਬਹੁਤ ਸਾਰੇ ਲੋਕਾਂ ਨੇ ਸਿਰਫ ਇਸ ਗੱਲ ਦੇ ਉੱਪਰ YouTube channel ਬਣਾ ਲਏ ਤੇ ਬਹੁਤ ਹੀ ਜ਼ਿਆਦਾ ਉਹ ਪਪੂਲਰ ਹੋਏ, ਜਿੱਥੇ ਉਹਨਾਂ ਦਾ ਕੰਮ ਸਿਰਫ ਇੰਨਾ ਸੀ ਕਿ donald trump ਦੇ ਇੱਕ ਦਿਨ ਦੇ ਵਿੱਚ ਬੋਲੇ ਹੋਏ ਝੂਠਾਂ ਦੀ ਗਿਣਤੀ ਕਰਨਾ।
donald trump ਪੂਰੀ ਤਰ੍ਹਾਂ ਦੇ ਨਾਲ ਐਕਸਪੋਜ਼ ਹੋ ਚੁੱਕੇ ਆ, ਬਦਨਾਮ ਨੇ ਕਿਸੇ ਵੀ ਤਰ੍ਹਾਂ ਦੇ ਝੂਠ ਨੂੰ ਸ਼ਰੇਆਮ ਬੋਲ ਦੇਣ ਦੇ ਵਿੱਚ। ਤੇ ਪਿਛਲੀ ਵਾਰ ਜਦੋਂ ਉਹਨਾਂ ਦਾ ਕਾਰਜਕਾਲ ਖਤਮ ਹੁੰਦਾ, ਮੈਨੂੰ ਐਗਜ਼ੈਕਟ ਨੰਬਰ ਯਾਦ ਨਹੀਂ ਹੈ, ਪਰ ਸ਼ਾਇਦ ਉਹ ਟ੍ਰੈਵਰ ਨੋਆ ਸੀਗੇ, ਦੁਨੀਆ ਦੇ ਸਭ ਤੋਂ ਜ਼ਿਆਦਾ ਮਸ਼ਹੂਰ ਕਾਮੇਡੀਅਨਸ ਦੇ ਵਿੱਚੋਂ ਇੱਕ, ਜਿਨ੍ਹਾਂ ਨੇ ਕਿਹਾ ਕਿ ਮੈਂ ਜਿੰਨੇ ਝੂਠ ਗਿਣੇ ਉਹ ਤਕਰੀਬਨ ਚਾਰ ਹਜ਼ਾਰ ਤੋਂ ਜ਼ਿਆਦਾ ਨੇ। ਬਹੁਤ ਸਾਰੇ ਲੋਕਾਂ ਨੂੰ ਇਲੀਗਲ ਇਮੀਗ੍ਰੈਂਟਸ ਬੋਲਿਆ ਗਿਆ ਤੇ ਉਹਨਾਂ ਦੇ ਖਿਲਾਫ ਅਮਰੀਕਾ ਦੇ ਇੱਕ ਖਾਸ ਵਰਗ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਨਫ਼ਰਤ ਭਰ ਦਿੱਤੀ ਗਈ। ਤੇ ਇੱਥੇ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਇਹਨਾਂ ਹੀ ਲੋਕਾਂ ਦੇ ਬੱਚੇ ਜਿਨ੍ਹਾਂ ਨੂੰ ਏਲੀਅਨਸ ਤੱਕ ਬੋਲਿਆ ਜਾਂਦਾ, ਐਂਟੀ ਅਮਰੀਕਨ ਬੋਲਿਆ ਜਾਂਦਾ, ਉਹ ਕਿਸ ਤਰ੍ਹਾਂ ਦੀ ਮਾਨਸਿਕਤਾ ਦੇ ਨਾਲ ਵੱਡੇ ਹੋਣਗੇ, ਕਿਉਂਕਿ ਉਹਨਾਂ ਨੂੰ ਬਿਲਕੁਲ ਛੋਟੀ ਉਮਰ ਦੇ ਵਿੱਚ ਹੀ ਕ੍ਰਿਮੀਨਲਾਈਜ਼ਡ ਕਰ ਦਿੱਤਾ ਗਿਆ। donald trump ਉਹਨਾਂ ਦਾ ਇੱਕ ਹੋਰ ਬਹੁਤ ਹੀ ਜ਼ਿਆਦਾ ਵੱਡਾ ਐਕਸ਼ਨ ਸੀ, ਉਹਦੇ ਉੱਪਰ ਵੀ ਮੈਂ ਇੱਕ ਖਾਸ ਵੀਡੀਓ ਬਣਾਇਆ ਇਸੇ ਚੈਨਲ ਦੇ ਉੱਪਰ, ਜਿੱਥੇ ਉਹਨਾਂ ਨੇ ਇੱਕ ਡਿਟੈਂਸ਼ਨ ਸੈਂਟਰ ਬਣਾਇਆ ਤੇ ਉਸ ਡਿਟੈਂਸ਼ਨ ਸੈਂਟਰ ਦੇ ਆਸੇ-ਪਾਸੇ ਦੂਰ-ਦੂਰ ਤੱਕ ਸਿਰਫ ਮਗਰਮੱਛ ਨੇ। ਉੱਥੋਂ ਕਿਸੇ ਵੀ ਇਨਸਾਨ ਦੇ ਬਚ ਕੇ ਨਿਕਲਣ ਦੀ ਕਦੇ ਵੀ ਕੋਈ ਵੀ ਉਮੀਦ ਨਹੀਂ ਹੈਗੀ। ਪੂਰੀ ਤਰ੍ਹਾਂ ਦੇ ਨਾਲ ਇਨਵਾਇਰਮੈਂਟ ਐਕਸਪਰਟਸ ਦੀਆਂ ਵਾਰਨਿੰਗਸ ਦੇ ਅਗੇਂਸਟ ਜਾ ਕੇ ਇੱਕ ਇਸ ਤਰ੍ਹਾਂ ਦੀ ਉਹ ਜਗ੍ਹਾ ਸੀਗੀ, ਹਜ਼ਾਰਾਂ ਸਕੁਏਅਰ ਕਿਲੋਮੀਟਰ ਦੀ ਆ, ਉਹਦੇ ਵਿੱਚੋਂ ਇੱਕ ਬਹੁਤ ਵੱਡਾ ਪੋਰਸ਼ਨ ਕੰਸਟਰਕਸ਼ਨ ਦੇ ਲਈ ਚੁਣਿਆ ਜਾਂਦਾ ਵਾ ਤੇ ਉੱਥੇ ਇਸ ਚੀਜ਼ ਨੂੰ ਬਣਾਇਆ ਜਾਂਦਾ ਤਾਂ ਕਿ ਜਿੰਨੇ ਵੀ ਲੋਕਾਂ ਨੂੰ ਇਲੀਗਲ ਇਮੀਗ੍ਰੈਂਟਸ ਦੇ ਨਾਮ ਦੇ ਉੱਪਰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਨੂੰ ਉਹਨਾਂ ਦੇ ਕੰਟਰੀ ਵਾਪਸ ਡਿਪੋਰਟ ਕਰਨ ਤੋਂ ਪਹਿਲਾਂ ਉਸ ਜਗ੍ਹਾ ਦੇ ਉੱਪਰ ਰੱਖਿਆ ਜਾਊਗਾ। ਅਲੱਗ-ਅਲੱਗ ਦੇਸ਼ਾਂ ਦੇ ਉੱਪਰ ਬਹੁਤ ਸਾਰੇ ਟੈਕਸਸ ਲਾਉਣ ਦੀ ਗੱਲ ਕੀਤੀ ਗਈ ਆ, ਕੈਨੇਡਾ ਨੂੰ ਆਪਣੇ ਵਿੱਚ ਮਿਲਾਉਣ ਦੀ ਗੱਲ ਕੀਤੀ ਜਾਂਦੀ ਆ, ਕਦੇ ਚਾਈਨਾ ਦੇ ਨਾਲ ਫਰੰਟ ਖੋਲ੍ਹ ਦਿੱਤਾ ਜਾਂਦਾ, ਕਦੇ ਇੰਡੀਆ ਦੇ ਅਗੇਂਸਟ ਫਰੰਟ ਖੋਲ੍ਹ ਦਿੱਤਾ ਜਾਂਦਾ। ਸ਼ਾਇਦ ਇਹ ਦੁਨੀਆ ਦੇ itihas ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਕਿ ਕਿਸੇ ਹੋਰ ਕੰਟਰੀ ਦੇ ਸਭ ਤੋਂ ਵੱਡੇ ਲੀਡਰ ਨੂੰ, ਇੱਥੇ ਮੈਂ ਗੱਲ ਕਰ ਰਿਹਾ ਯੂਕਰੇਨ ਦੇ ਜ਼ੇਲੈਂਸਕੀ ਹੋਣਾ ਦੀ, ਟੀਵੀ ਕੈਮਰਿਆਂ ਦੇ ਸਾਹਮਣੇ ਲਾਈਵ ਫੁਟੇਜ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਲੀਲ ਕਰਨਾ, ਬਿਲਕੁਲ ਉਸ ਤਰ੍ਹਾਂ ਜਿਵੇਂ ਸਕੂਲ ਦਾ ਕੋਈ ਹੈੱਡਮਾਸਟਰ ਕਿਸੇ ਫੇਲ ਹੋ ਚੁੱਕੇ ਬੱਚੇ ਨੂੰ ਕਰ ਰਿਹਾ ਵਾ। ਪਰ ਹੌਲੀ-ਹੌਲੀ ਕਰਕੇ ਹੁਣ donald trump ਹੋਣਾ ਦੇ ਜਿਹੜੇ ਇਸ ਤਰ੍ਹਾਂ ਦੀਆਂ ਨੀਤੀਆਂ ਨੇ, ਕੰਮ ਕਰਨ ਦਾ ਇਹ ਤਰੀਕਾ ਵਾ, ਲੋਕ ਇਸ ਤੋਂ ਪੂਰੀ ਤਰ੍ਹਾਂ ਦੇ ਨਾਲ ਤੰਗ ਆ ਚੁੱਕੇ ਆ। ਪਰ ਫਾਈਨਲੀ ਜਿਹਨੂੰ ਆਪਾਂ ਕਹਿੰਦੇ ਆ ਕਿ ਤਬੂਤ ਦੇ ਵਿੱਚ ਆਖਰੀ ਕਿੱਲ, ਉਹ ਕਿੱਲ ਉਦੋਂ ਸਾਬਤ ਹੁੰਦਾ ਜਦੋਂ donald trump ਫੈਡਰਲ ਏਜੰਟਸ ਨੂੰ, ਆਈਸ ਵਾਲਿਆਂ ਨੂੰ ਆਪਣੇ ਹੀ ਲੋਕਾਂ ਦੇ ਉੱਪਰ ਹਮਲਾ ਕਰਨ ਦੇ ਲਈ ਤਿਆਰ ਕਰਨਾ ਸ਼ੁਰੂ ਕਰਦੇ ਨੇ ਤੇ ਬਹੁਤ ਸਾਰੀਆਂ ਸਟੇਟ ਦੇ ਵਿੱਚ ਪੁਲਿਸ ਵਾਲਿਆਂ ਦੇ ਨਾਲ ਉਹਨਾਂ ਦੀ ਮੁੱਠਭੇੜ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਹੁਣ ਤੱਕ ਤੁਸੀਂ ਇਸ ਚੱਲਦੇ ਵੀਡੀਓ ਦੇ ਵਿੱਚ ਆਪਣੀ ਸਕਰੀਨ ਦੇ ਵਿੱਚ ਮੇਰੇ ਪਿੱਛੇ ਬਹੁਤ ਸਾਰੇ ਇਸ ਤਰ੍ਹਾਂ ਦੇ ਵਿਜ਼ੂਅਲਸ ਦੇਖ ਚੁੱਕੇ ਹੋਵੋਗੇ। ਤੇ ਫਿਲਹਾਲ ਦੀ ਕਹਾਣੀ donald trump ਹੋਣਾ ਦੀ ਇਹ ਆ, ਹਾਲਤ ਦਿਨੋਂ ਦਿਨ ਉਹਨਾਂ ਦੀ ਪਤਲੀ ਹੁੰਦੀ ਜਾ ਰਹੀ ਆ।
ਅਮਰੀਕਾ ਦੇ ਉੱਪਰ ਉਹਨਾਂ ਦਾ ਜਿਹੜਾ ਗ੍ਰਿਪ ਹੈਗਾ, ਉਹਨਾਂ ਦੀ ਜਿਹੜੀ ਪਕੜ ਆ, ਉਹ ਹੌਲੀ-ਹੌਲੀ ਕਰਕੇ ਘਟ ਰਹੀ ਆ। ਤੇ ਪਰ ਇੱਥੇ ਇੱਕ ਹੋਰ ਚੀਜ਼ ਆ, ਇੱਥੇ ਆਪਾਂ ਨੂੰ ਇੰਡੀਆ ਦੇ ਵਿੱਚ ਬੈਠ ਕੇ ਇੱਕ ਬਹੁਤ ਹੀ ਵੱਡਾ ਫਰਕ ਨਜ਼ਰ ਆਉਣਾ ਚਾਹੀਦਾ ਵਾ ਇੰਡੀਆ ਦਾ ਤੇ ਅਮਰੀਕਾ ਦਾ। ਆਪਣੇ ਸਮਾਜ ਦੇ ਵਿੱਚ ਆਪਾਂ ਕਿਸੇ ਵੀ ਇਨਸਾਨ ਨੂੰ ਬਹੁਤ ਹੀ ਛੇਤੀ ਰੱਬ ਮੰਨ ਲੈਂਦੇ ਹਾਂ, ਭਗਵਾਨ ਮੰਨ ਲੈਂਦੇ ਹਾਂ। ਇੱਥੇ ਤਾਂ ਮੈਂ ਗੱਲ ਕਰ ਰਿਹਾ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦੁਨੀਆ ਦੇ ਸਭ ਤੋਂ ਤਾਕਤਵਰ ਇਨਸਾਨ donald trump ਦੀ, ਪਰ ਇਹੀ ਚੀਜ਼ ਆਪਾਂ ਕਰਦੇ ਹਾਂ ਬਹੁਤ ਛੋਟੇ-ਮੋਟੇ ਲੀਡਰਾਂ ਦੀ, ਚਾਹੇ ਕੋਈ ਐਮ ਐਲ ਏ ਹੋਵੇ ਤੇ ਚਾਹੇ ਈਵਨ ਕੋਈ ਬਹੁਤ ਵੱਡਾ ਸਿੰਗਰ ਹੋਵੇ। ਵੱਡੇ ਵੱਡੇ ਕਾਫਲਿਆਂ ਦੇ ਨਾਲ ਚੱਲਦੇ ਆ, ਦਰਜਨਾਂ ਪੁਲਿਸ ਵਾਲਿਆਂ ਨੂੰ ਆਪਣੇ ਨਾਲ ਲੈ ਕੇ ਚੱਲਦੇ ਆ, ਤੇ ਸਾਡੇ ਲਈ ਇਹ ਬਿਲਕੁਲ ਹੀ ਇੱਕ ਆਮ ਗੱਲ ਬਣ ਚੁੱਕੀ ਆ। ਪਰ ਇਹ ਚੀਜ਼ਾਂ ਅਮਰੀਕਨ ਸਮਾਜ ਦੇ ਵਿੱਚ ਨਹੀਂ ਚੱਲਦੀਆਂ ਤੇ ਇਹੀ ਚੀਜ਼ ਆ ਜਿਹੜੀ ਸੱਤਰ ਲੱਖ ਅਮਰੀਕਨਸ ਇਸ ਟਾਈਮ ਦੇ ਉੱਪਰ No King Protest ਦੇ ਵਿੱਚ donald trump ਹੋਣਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਹੁਣ ਆਪਾਂ ਇਹ ਦੇਖ ਲੈਂਦੇ ਆ ਕਿ ਇਸ ਪ੍ਰੋਟੈਸਟ ਦੇ ਉੱਪਰ ਵੀ donald trump ਹੋਣਾਂ ਦੀ ਕੀ ਰਿਐਕਸ਼ਨ ਆਈ ਆ। donald trump ਹੋਣਾਂ ਨੂੰ ਬਹੁਤ ਸਾਰੇ ਲੋਕ ਬੇਬੀ ਮੈਨ ਕਹਿੰਦੇ ਆ, ਮਤਲਬ ਕਿ ਇੱਕ ਇਨਸਾਨੀ, ਇੱਕ ਅਡਲਟ ਸਰੀਰ ਦੇ ਵਿੱਚ ਇੱਕ ਬੱਚਾ ਵਾ, ਬੱਚਿਆਂ ਦੀ ਤਰ੍ਹਾਂ ਹੀ ਉਹਨਾਂ ਦਾ ਹਮੇਸ਼ਾ ਬਿਹੇਵੀਅਰ ਰਹਿੰਦਾ। ਤੇ ਇੱਥੇ ਵੀ ਇੱਕ ਬਹੁਤ ਹੀ ਦਿਲਚਸਪ ਚੀਜ਼ ਆ, ਇਹਨਾਂ ਪ੍ਰੋਟੈਸਟ ਦੇ ਅਗੇਂਸਟ ਇੱਕ ਉਣਾਸੀ ਸਾਲ ਦਾ ਵਿਅਕਤੀ, ਇੱਕ ਬਜ਼ੁਰਗ ਇਨਸਾਨ ਜਿਹਨੂੰ ਜ਼ਿੰਦਗੀ ਦਾ ਇੰਨਾ ਤਜਰਬਾ ਵਾ, ਦੁਨੀਆ ਦੇ ਸਭ ਤੋਂ ਪਾਵਰਫੁਲ ਦੇਸ਼ ਦੇ ਲੋਕਾਂ ਦੁਆਰਾ ਇਲੈਕਟਡ ਉਹ ਪ੍ਰੈਜ਼ੀਡੈਂਟ ਆ, ਆਪਣੀ ਹੀ ਕੰਟਰੀ ਦੇ ਸਤਾਈ ਸੌ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਹੋ ਰਹੇ ਸੱਤਰ ਲੱਖ ਲੋਕਾਂ ਦੇ ਪ੍ਰੋਟੈਸਟ ਦੇ ਉੱਪਰ ਉਹ ਕਿਵੇਂ ਦੀ ਰਿਐਕਸ਼ਨ ਦੇ ਰਿਹਾ ਵਾ। ਨਾਰਮਲ ਤੌਰ ਦੇ ਉੱਪਰ ਆਪਾਂ ਸਮਝ ਸਕਦੇ ਹਾਂ ਕਿ ਜਾਂ ਤਾਂ ਸੁਲਝੀ ਹੋਈ ਰਿਐਕਸ਼ਨ ਹੋਊਗੀ, ਸ਼ਾਂਤਮਈ ਤਰੀਕੇ ਦਾ ਰਿਐਕਸ਼ਨ ਹੋਊਗਾ, ਜਾਂ ਫਿਰ ਥੋੜ੍ਹਾ ਗੁੱਸੇ ਵਾਲਾ ਹੋ ਸਕਦਾ। ਪਰ donald trump donald trump ਨੇ, ਤਾਂ donald trump ਹੋਣਾਂ ਦੇ ਅੰਦਰ ਲੁਕਿਆ ਹੋਇਆ ਬੱਚਾ ਇੱਕ ਵਾਰੀ ਫੇਰ ਇੱਕ ਬਹੁਤ ਹੀ ਜ਼ਿਆਦਾ ajeebo gareeb ਰਿਐਕਸ਼ਨ ਦਿੰਦਾ। ਟਰੰਪ ਹੋਣਾਂ ਨੇ ਆਪਣੇ ਅਫੀਸ਼ੀਅਲ ਸੋਸ਼ਲ ਮੀਡੀਆ ਹੈਂਡਲ ਤੋਂ ਇੱਕ ਏ ਆਈ ਵੀਡੀਓ ਜਨਰੇਟ ਕੀਤਾ, ਜਿਹਦੇ ਵਿੱਚ ਉਹ ਇੱਕ ਫਾਈਟਰ ਪਲੇਨ ਦੇ ਉੱਪਰ ਬੈਠੇ ਨਜ਼ਰ ਆ ਰਹੇ ਆ ਤੇ ਥੱਲੇ ਪ੍ਰੋਟੈਸਟ ਕਰ ਰਹੇ ਲੋਕਾਂ ਦੇ ਉੱਪਰ ਉਹ ਹਮਲਾ ਕਰ ਰਹੇ ਆ। ਕਿਸ ਚੀਜ਼ ਦੇ ਨਾਲ ਹਮਲਾ ਕੀਤਾ ਜਾ ਰਿਹਾ ਵਾ? ਇਨਸਾਨੀ ਮਲ ਮੂਤਰ ਦੇ ਨਾਲ। ਬਿਲਕੁਲ ਤੁਸੀਂ ਸਹੀ ਸੁਣਿਆ ਵਾ। donald trump ਹੁਣੀ ਏ ਆਈ ਜਨਰੇਟਡ ਇਸ ਵੀਡੀਓ ਦੇ ਵਿੱਚ ਇਹਨਾਂ ਪ੍ਰੋਟੈਸਟਰਸ ਦੇ ਉੱਪਰ, ਵਿਰੋਧ ਕਰ ਰਹੇ ਲੋਕਾਂ ਦੇ ਉੱਪਰ ਹਿਊਮਨ ਵੇਸਟ ਸਿੱਟਦੇ ਨਜ਼ਰ ਆ ਰਹੇ ਆ। ਤਾਂ ਬਹੁਤ ਸਾਰੇ ਲੋਕ ਜਿਹੜੇ ਪਿਛਲੇ ਬਹੁਤ ਸਾਲਾਂ ਤੋਂ ਇਸ ਚੀਜ਼ ਦੇ ਉੱਪਰ ਕੁਐਸਚਨ ਕਰ ਰਹੇ ਸੀ ਕਿ ਕੀ ਇਹ ਇਨਸਾਨ ਮਾਨਸਿਕ ਤੌਰ ਦੇ ਉੱਪਰ ਫਿੱਟ ਹੈ ਵੀ ਜਾਂ ਨਹੀਂ ਅਮਰੀਕਾ ਨੂੰ ਲੀਡ ਕਰਨ ਦੇ ਲਈ। ਤਾਂ ਫਿਲਹਾਲ ਦੇ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਇਹੀ ਕੁਛ ਬਸ ਚੱਲ ਰਿਹਾ ਜੀ। ਮੈਨੂੰ ਉਮੀਦ ਆ ਕਿ ਇਸ ਵੀਡੀਓ ਦੇ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਥੋੜ੍ਹਾ ਬਹੁਤ ਵਾਧਾ ਜ਼ਰੂਰ ਹੋਇਆ ਹੋਊਗਾ। ਤੇ ਇਸੇ ਹੀ ਉਮੀਦ ਦੇ ਨਾਲ ਹੁਣ ਮੈਂ ਇਸ ਵੀਡੀਓ ਨੂੰ ਇੱਥੇ ਬੰਦ ਕਰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਹੁਣ ਤੋਂ ਕੁਝ ਘੰਟਿਆਂ ਤੋਂ ਬਾਅਦ ਸੱਤ ਅਜੀਬੋ ਅੱਜ ਦੀਆਂ ਸੱਤ ਬਹੁਤ ਹੀ ਜ਼ਿਆਦਾ ajeebo gareeb ਘਟਨਾਵਾਂ ਦੇ ਨਾਲ।